ਨਾ ਦੇਣ ਵਾਲਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੀਟਿੰਗ ਦਾ ਸਮਾਂ ਨਾ ਦੇਣ ਵਾਲਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਤੇ ਪੇਂਡੂ ਮਜ਼ਦੂਰਾਂ ਨੂੰ ਮੀਟਿੰਗ ਦਾ ਸਮਾਂ ਨਾ ਦੇਣ ਵਾਲਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ। ਜੀ ਭਗਵੰਤ ਮਾਨ ਜਿਹੜਾ ਦਲਿਤਾਂ ਦੀਆਂ ਵੋਟਾਂ ਦੇ ਨਾਲ ਸੱਤਾ 'ਚ ਆਇਆ, ਮੁੱਖ ਮੰਤਰੀ ਬਣਿਆ। ਜਦੋਂ ਦਾ ਇਹ ਮੁੱਖ ਮੰਤਰੀ ਬਣਿਆ, ਸਾਡੇ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਨੂੰ, ਦਲਿਤਾਂ ਨੂੰ 9 ਵਾਰ ਮੀਟਿੰਗ ਦਾ ਸਮਾਂ ਦਿੱਤਾ, 9 ਵਾਰ, ਤੇ ਹਰੇਕ ਮੀਟਿੰਗ ਦੇ ਵਿੱਚ ਚੰਡੀਗੜ੍ਹ ਹੁੰਦਾ ਹੋਇਆ ਵੀ ਇਨਕਾਰ ਕਰ ਦਿੰਦਾ ਵੀ ਮੈਂ ਬਾਹਰ ਆ। ਸਾਡਾ ਖਰਚਾ ਹੋ ਜਾਂਦਾ, ਗਰੀਬ ਆਦਮੀ ਆ, ਮਜ਼ਦੂਰ, ਭਾੜਾ ਕਿਰਾਇਆ ਖਰਚ ਕੇ ਜਾਂਦੇ ਆ।
ਤੁਸੀਂ ਸਾਈਡ ਤੇ ਹੋ ਜਾਓ। ਕੋਈ ਗੱਲ ਨਹੀਂ।
ਪਰ ਇਹ ਮਿਲਦਾ ਨਹੀਂਗਾ।
ਕੀ ਮੰਗ ਕਰਦੇ ਆ? ਕੀ ਮੰਗ ਕਰਦੇ ਆ?
ਸਾਡੇ ਮਾਮਲੇ ਵਿੱਚ ਬਹੁਤ ਜਿਹੜੇ ਗਰੀਬ ਵਰਗ ਆ ਜੀ, ਬਹੁਤ ਅਹਿਮ ਮਾਮਲੇ ਆ ਸਾਡੇ। ਦੇਖੋ, ਇੱਕ ਤਾਂ ਇਹਨੇ ਜਿਹੜੀ ਕਣਕ ਮਿਲਦੀ ਸੀਗੀ, ਪੰਜਾਬ ਵਾਲੀ ਕਣਕ ਬੰਦ ਕਰਤੀ ਜਿਹੜੀ ਡਿਪੂਆਂ ਤੇ ਆਉਂਦੀ ਸੀ। ਦੂਜਾ, ਜਿਹੜੇ ਮਜ਼ਦੂਰਾਂ ਦੇ ਬਿਜਲੀ ਦੇ ਬਿੱਲ ਸੀਗੇ, ਉਹਨਾਂ ਦੀ ਮਾਫੀ ਕੱਟ ਕੇ ਜਨਰਲ ਚ ਕਰਤੀ। ਜਿਹੜੀ ਐਸਸੀ ਵਰਗ ਦੇ ਤੌਰ ਤੇ ਮਿਲਦੀ ਸੀ, ਉਹ ਕੱਟਤੀ। ਇਹ ਬਿੱਲ ਆ ਜਿਹੜੇ ਮਜ਼ਦੂਰਾਂ ਨੂੰ 20,000, ਇੱਕ ਮਿੰਟ ਜੀ, ਇੱਕ ਮਿੰਟ। ਇਸ ਤਰ੍ਹਾਂ ਬਿੱਲ ਆ ਤੇ ਜਾ ਕੇ ਦੇਖ ਲਓ।
ਹੁਣ ਅੱਜ ਇੱਥੇ ਵਿਰੋਧ ਕਿਉਂ ਕਰ ਰਹੇ ਆ?
ਅਸੀਂ ਵਿਰੋਧ ਕਰਦੇ ਜਦੋਂ ਸਾਡੀ ਗੱਲ ਹੀ ਨਹੀਂ ਸੁਣਦਾ, ਫਿਰ ਅਸੀਂ ਸੁਣਾਉਣੀ ਅਸੀਂ।
ਪਲਾਟਾਂ ਦੇ ਮਾਮਲੇ, ਜਿਹੜੇ ਲਾਲ ਲਕੀਰ ਦੇ ਅੰਦਰ ਆ, ਉਹਨਾਂ ਦੀਆਂ ਰਜਿਸਟਰੀਆਂ ਦੇ ਮਾਮਲੇ, ਇਹ ਸਾਰਾ ਕੁਝ ਮੰਨ ਕੇ ਤੇ
ਪ੍ਰਧਾਨ ਜੀ ਨੇ ਕੋਈ ਵਾਅਦਾ ਕੋਈ ਪੂਰਾ ਹੋਇਆ ਸਰਕਾਰ ਵੱਲੋਂ ਮਜ਼ਦੂਰਾਂ ਦਾ ਜਿਹੜੇ ਕੀਤੇ ਸੀਗੇ?
ਸਾਡੇ ਨਾਲ ਕੋਈ ਵਾਅਦਾ ਨਹੀਂ ਵੀ ਪੂਰਾ ਹੋਇਆ।
ਹਾਂਜੀ।
ਜੋ ਕਹਿੰਦੇ ਸੀਗੇ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਉਹ 1000 ਰੁਪਇਆ ਵੀ ਭੱਤਾ ਦੇਣਾ ਜਿਹੜੀ ਬਾਲਗ ਔਰਤ ਨੂੰ, ਉਹ ਹਜੇ ਤੱਕ ਪੂਰਾ ਨਹੀਂ ਕੀਤਾ।
ਜੀ ਜੀ ਜੀ
ਜਿਹੜਾ ਇਹ ਇਸ਼ਤਿਹਾਰ ਲਾਏ ਆ ਬੜੇ ਬੜੇ ਕਰੋੜਾਂ ਰੁਪਏ ਖਰਚ ਕੇ, ਦਲਿਤਾਂ ਦੇ ਘਰਾਂ 'ਚ ਬਿੱਲ ਆਏ ਆ ਜੀ, ਜਰਨਲ 'ਚ ਪਾ ਕੇ ਹਜ਼ਾਰਾਂ ਰੁਪਏ ਬਿੱਲ ਆਏ ਆ, ਕੱਟੇ ਹੋਏ ਆ ਕਨੈਕਸ਼ਨ। ਕੌਂਕੀ ਜਾ ਕੇ ਦੇਖ ਲਓ, ਰਸੂਲਪੁਰ ਦੇਖ ਲਓ, ਮੱਲੇ ਦੇਖ ਲਓ, ਨੇੜੇ ਨੇੜੇ ਪਿੰਡ ਸਾਰੇ।
ਪੰਜਾਬ 'ਚ ਬਹੁਤ ਥਾਂ ਤੇ ਕੱਟੇ ਹੋਏ ਆ।